ਉਧਰ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦਾ ਐਲਾਨ ਹੋ ਚੁੱਕਿਆ ਹੈ। ਅਜਿਹੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਨੇ ਅਤੇ ਲੁਧਿਆਣਾ ਪੱਛਮੀ ਸੀਟ ਨੂੰ ਜਿੱਤਣ ਦੇ ਲਈ ਸਿਆਸੀ ਮਾਹੌਲ ਬਣਾਉਣ ਦੀ ਕੋਸ਼ਿਸ਼ ਸਾਰੀਆਂ ਸਿਆਸੀ ਪਾਰਟੀਆਂ ਕਰ ਰਹੀਆਂ ਨੇ। ਜਿੱਥੇ ਇੱਕ ਪਾਸੇ BJP, ਸ਼੍ਰੋਮਣੀ akali dal ਤੇ ਕਾਂਗਰਸ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ, ਉੱਥੇ ਹੀ ਆਮ ਆਦਮੀ ਪਾਰਟੀ, Punjab ਦੀ ਸੱਤਾਧਰ ਪਾਰਟੀ ਵੱਲੋਂ ਵੀ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ ਸੀਟ ਨੂੰ ਲੈ ਕੇ। ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਵੱਡੇ ਪੱਧਰ ਤੇ ਸਥਾਨਕ ਆਗੂਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ।
ਸੋ ਮੈਂ ਧੰਨਵਾਦ ਕਰਦਾ ਸਾਡੇ ਵਾਰਡ ਨੰਬਰ 63 ਤੋਂ ਜਿਹੜੇ ਸਾਡੇ ਕੌਂਸਲਰ ਸਾਹਿਬਾਨ, ਸਾਡੇ ਮੈਡਮ, ਜਿਨ੍ਹਾਂ ਦੀ ਮਿਹਨਤ ਸਦਕਾ ਦਿਨ ਪ੍ਰਤੀ ਦਿਨ ਉਹਨਾਂ ਦੇ ਏਰੀਏ ਦੇ ਵਿੱਚ ਵੀ ਵਾਰਡ ਜਿਹੜਾ ਹੈ ਮਜ਼ਬੂਤ ਹੋ ਰਿਹਾ ਹੈ ਔਰ ਉਹਦੇ ਨਾਲ ਨਾਲ ਜਿਹੜਾ ਲੁਧਿਆਣਾ ਵੈਸਟ ਹੈ, ਇਹਦੇ ਵਿੱਚ ਵੀ ਮੈਂ ਕਹਿ ਸਕਦਾ ਵੀ ਦਿਨੋਂ ਦਿਨ ਤੁਸੀਂ ਦੇਖੋਗੇ ਵੀ ਜਿਹੜੀ ਤਾਕਤ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਰੋਜ਼ ਦੇ ਰੋਜ਼ ਵੱਧਦੀ ਨਜ਼ਰ ਆਊਗੀ, ਕਿਉਂਕਿ ਜੁਆਇਨਿੰਗਾਂ ਹਾਲੇ ਹੋਰ ਵੀ ਬੜੀਆਂ ਨੇ, ਦਿਨ ਪ੍ਰਤੀ ਦਿਨ ਜਿਹੜੀਆਂ ਜੁਆਇਨਿੰਗਾਂ ਹੋਣਗੀਆਂ। ਔਰ ਮੈਂ ਦੱਸਣਾ ਚਾਹੁੰਦਾ ਸਾਰੇ ਮੀਡੀਆ ਕਰਮਚਾਰੀਆਂ ਨੂੰ, ਇਹ ਜੁਆਇਨਿੰਗਾਂ ਜਿਹੜੀਆਂ ਇਹ ਨਹੀਂ ਹੈ ਕੋਈ ਆਪਾਂ ਦਾਖੇ ਤੋਂ ਲਏ, ਕੋਈ ਆਪਾਂ ਬਾਹਰੋਂ ਲੈ ਕੇ ਜੁਆਇਨਿੰਗਾਂ ਕਰਾ ਰਹੇ। ਜਿਹੜੀਆਂ ਇਹ ਜੁਆਇਨਿੰਗਾਂ ਨੇ, ਹੁਣ ਮੈਂ ਬਟਾਲੇ ਹਲਕੇ ਤੋਂ ਕਿਸੇ ਨੂੰ ਲੈ ਆਵਾਂ, ਇੱਥੇ ਆ ਕੇ ਜੁਆਇਨਿੰਗ ਕਰਾ ਦਿਆਂ, ਇਹ ਸਿਰਫ ਤੇ ਸਿਰਫ ਜਿਹੜੀਆਂ ਜੁਆਇਨਿੰਗਾਂ ਨੇ ਇਹ ਲੁਧਿਆਣਾ ਵੈਸਟ ਦੀਆਂ ਨੇ ਜਿਹੜੀਆਂ ਅਸੀਂ ਕਰਾ ਰਹੇ ਹਾਂ। ਸੋ ਮੈਂ ਧੰਨਵਾਦ ਕਰਦਾ ਸਾਡੇ ਪੱਪੀ ਜੀ, ਸਾਡੇ ਐਮਐਲਏ ਸਾਹਿਬ, ਸਾਡੇ ਸਿੱਧੂ ਸਾਹਿਬ, ਸਾਡੇ ਜੀਰਕਪੁਰ ਤੋਂ ਸਾਡੇ ਐਮਐਲਏ ਸਾਹਿਬ, ਸਾਡੇ ਮੈਡਮ, ਸੋ ਸਾਰਾ ਪਰਿਵਾਰ ਜਿਹੜਾ ਰਾਤ ਦਿਨ ਜਿਹੜਾ ਮਿਹਨਤ ਕਰ ਰਿਹਾ ਹੈ ਔਰ ਮੈਂ ਰਿਣੀ ਹਾਂ। ਔਰ ਮੈਂ ਬੇਨਤੀ ਕਰੂੰਗਾ ਸਾਡੇ ਸੋਨੀਆ ਗੁਪਤਾ ਜੀ ਜਿਹੜੇ ਅੱਜ ਜੁਆਇਨ ਹੋਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਆਪਣੇ ਜਿਹੜੇ ਵਿਚਾਰ ਨੇ ਉਹ ਜ਼ਰੂਰ ਮੀਡੀਆ ਦੇ ਸਾਹਮਣੇ ਰੂਬਰੂ ਕੀਤੇ ਜਾਣ।
Thank you sir very much. Sat Sri Akal to all present here. ਮੈਂ 7-8 ਸਾਲਾਂ ਤੋਂ ਕਾਂਗਰਸ ਦੇ ਨਾਲ ਜੁੜੀ ਹੋਈ ਸੀ, ਲੇਕਿਨ ਇਹਨਾਂ ਦਾ ਕੰਮਕਾਰ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਇਹਨਾਂ ਨੇ ਆਮ ਲੋਕਾਂ ਲਈ ਇੰਨੇ ਸਾਰੇ ਐਫਰਟਸ ਕੀਤੇ ਹੈ ਔਰ ਇਹ ਕਰਦੇ ਰਹਿਣਗੇ ਔਰ ਕਰ ਰਹੇ ਹੈ। Thank you.
ਪੱਪੀ ਜੀ।
ਬਹੁਤ ਹੀ ਸਤਿਕਾਰਯੋਗ ਮੇਰੇ ਪ੍ਰੈਸ ਵਾਲੇ ਵੀਰ ਤੇ ਸਾਡੇ ਰੰਧਾਵਾ ਸਾਹਿਬ ਐਮਐਲਏ, ਸਿੱਧੂ ਸਾਹਿਬ ਮੇਰੇ ਕਲੀਗ, ਸਾਡੇ ਭਾਬੀ ਜੀ ਕੌਂਸਲਰ ਘੁੰਮਣ ਸਾਹਿਬ, ਔਰ ਅੱਜ ਜਿਹੜਾ ਵੱਡੀ ਗਿਣਤੀ 'ਚ, ਜਿਵੇਂ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਸਾਡੇ ਪ੍ਰਧਾਨ ਸਾਹਿਬਾਨ ਨੇ ਦੱਸਿਆ, ਸ਼ੈਰੀ ਜੀ ਨੇ, ਕਿ ਹਰ ਰੋਜ਼ ਕਾਂਗਰਸ ਦੇ ਜਿਹੜੀ ਇੱਕ ਆਪਸ ਦੇ ਵਿੱਚ ਕਾਟੋ ਕਲੇਸ਼ ਆ, ਉਹਨੂੰ ਦੇਖਦੇ ਹੋਏ ਲੋਕ ਕਾਂਗਰਸ ਤੋਂ ਪੱਲਾ ਛਡਾ ਕੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਸਾਡੇ ਸੰਜੀਵ ਅਰੋੜਾ ਜੀ ਉਹਨਾਂ ਦੀਆਂ ਬਾਹਾਂ ਨੂੰ ਮਜ਼ਬੂਤ ਕਰ ਰਹੇ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਹਲਕਾ ਵੈਸਟ ਦੀ ਸੀਟ ਆ, ਉਹ ਆਮ ਆਦਮੀ ਪਾਰਟੀ ਜਿੱਤਣ ਜਾ ਰਹੀ ਆ। ਅੱਜ ਲੋਕਾਂ ਦਾ ਜਿਹੜਾ ਅੰਦਰੋਂ ਮਨ ਬਣਿਆ ਹੋਇਆ, ਜੇ ਕਿਸੇ ਵੀ ਗਲੀ, ਕਿਸੇ ਵੀ ਮੁਹੱਲੇ ਦੇ ਵਿੱਚ ਜਾ ਕੇ ਅਸੀਂ ਡੋਰ ਟੂ ਡੋਰ ਦੇਖਦੇ ਆ, ਤਾਂ ਹਰ ਘਰ ਦਾ ਬੰਦਾ ਇੱਕੋ ਗੱਲ ਕਹਿ ਰਿਹਾ ਕਿ ਸੰਜੀਵ ਜੀ ਦੇ ਜਿਹੜੇ ਕੰਮ ਨੇ ਪਿਛਲੇ 3 ਸਾਲਾਂ ਤੋਂ ਬਤੌਰ ਰਾਜ ਸਭਾ ਮੈਂਬਰ, ਔਰ ਅੱਜ ਪਾਰਟੀ ਨੇ ਉਹਨਾਂ ਨੂੰ ਕੈਂਡੀਡੇਟ ਬਣਾਇਆ ਸਾਡੇ ਹਲਕੇ ਦਾ, ਅਸੀਂ ਆਪਣੇ ਹਲਕੇ ਦਾ ਜਿਹੜਾ ਰਹਿੰਦਾ ਵਿਕਾਸ ਆ, ਉਹ ਵੀ ਕਰਾਉਣਾ 2 ਸਾਲਾਂ 'ਚ। ਅੱਜ ਲੋਕਾਂ ਦਾ ਮਨ ਬਣਿਆ ਹੋਇਆ। ਮੈਂ ਜਿੱਥੇ ਸਾਡੀਆਂ ਸਤਿਕਾਰਯੋਗ ਭੈਣਾਂ ਆਈਆਂ ਨੇ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈਆਂ, ਸਾਨੂੰ ਮਜ਼ਬੂਤ ਕੀਤਾ, ਸਾਡੇ ਛੋਟੇ ਵੀਰ, ਔਰ ਇਹਨਾਂ ਨੂੰ ਭਰੋਸਾ ਦਿਵਾਉਂਦੇ ਆ ਕਿ ਆਮ ਆਦਮੀ ਪਾਰਟੀ ਆਮ ਵਰਕਰ ਦੀ ਕਦਰ ਕਰਦੇ ਹੋਏ ਔਰ ਉਹਦੇ ਕੰਮਾਂ ਨੂੰ ਦੇਖਦੇ ਹੋਏ, ਪਤਾ ਨਹੀਂ ਜਿਹੜਾ ਦੂਜੀਆਂ ਪਾਰਟੀਆਂ ਦੇ ਵਿੱਚ 30-30, 40-40 ਸਾਲ ਲੱਗ ਜਾਂਦੇ ਆ ਉਹ ਰੁਤਬਾ ਪਾਉਣ ਨੂੰ, ਪਤਾ ਨਹੀਂ ਕਦੋਂ ਉਹਨੂੰ ਉਸ ਰੁਤਬੇ ਦੇ ਨਾਲ ਨਿਵਾਜ ਦੇਣਾ। ਔਰ ਅੱਜ ਮੈਂ ਸਾਰਿਆਂ ਨੂੰ ਜਿੱਥੇ ਜੀ ਆਇਆਂ ਆਖਦਾ, ਉੱਥੇ ਇਹਨਾਂ ਨੂੰ ਇਹ ਵੀ ਕਹਿਣਾ ਕਿ ਤੁਸੀਂ ਮਜ਼ਬੂਤੀ ਨਾਲ ਸੰਜੀਵ ਅਰੋੜਾ ਜੀ ਦੀ ਜਿੱਤ ਜਿਹੜੀ ਆ, ਉਹ ਯਕੀਨੀ ਬਣਾ ਰਹੇ ਹੋ। ਤੁਹਾਡੇ ਐਡੀ ਵੱਡੀ ਗਿਣਤੀ ਦੇ ਵਿੱਚ ਆਉਣਾ ਇਹ ਦਰਸਾਉਂਦਾ ਵਾ ਕਿ ਅੱਜ ਆਮ ਆਦਮੀ ਪਾਰਟੀ ਹਲਕਾ ਵੈਸਟ ਤੋਂ ਜਿੱਤਣ ਜਾ ਰਹੀ ਆ। ਤੁਹਾਡਾ ਸਾਰਿਆਂ ਦਾ ਮੈਂ ਜੀ ਆਇਆਂ ਵੀ ਆਖਦਾ ਔਰ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ।